ਅੱਜ ਸਵੇਰ ਨੈਸ਼ਨਲ ਹਾਈਵੇ ਚੁਰੰਜਾ ਤੇ ਪਿੰਡ ਮੰਡਵਾਲਾ ਮੋੜ ਤੇ ਇੱਕ ਤੇਜ਼ ਰਫ਼ਤਾਰ ਬਰੀਜ਼ਾ ਕਾਰ ਬੇਕਾਬੂ ਹੋ ਕੇ ਮੋਟਰਸਾਈਕਲ ਵਿੱਚ ਜਾ ਵੱਜੀ, ਜਿਸ ਦੇ ਚਲਦੇ ਮੋਟਰਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਗੰਭੀਰ ਹਾਲਤ ਵਿੱਚ ਮੈਡੀਕਲ ਹਸਪਤਾਲ ਵਿੱਚ ਲਿਜਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਅੰਮ੍ਰਿਤਸਰ ਵਾਲੇ ਪਾਸੇ ਤੋਂ ਇੱਕ ਬਰੀਜ਼ਾ ਗੱਡੀ ਬਹੁਤ ਹੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਕਿ ਅਚਾਨਕ ਉਹ ਬੇਕਾਬੂ ਹੋ ਗਈ ਅਤੇ ਬੇਕਾਬੂ ਹੋ ਕੇ ਸੜਕ ਵਿਚਕਾਰ ਬਣੇ ਡਿਵਾਈਡਰ ਨੂੰ ਪਾਰ ਕਰ ਦੂਜੇ ਪਾਸੇ ਜਾ ਰਹੇ ਪਲੈਟੀਨਾ ਮੋਟਰਸਾਈਕਲ ਵਿੱਚ ਜਾ ਵੱਜੀ, ਜਿਸ ਕਾਰਨ ਬਾਈਕ ਸਵਾਰ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਲੋਕਾਂ ਦੀ ਮਦਦ ਨਾਲ faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਜਾਣਕਾਰੀ ਮੁਤਾਬਕ ਵਰਕਸ਼ਾਪ ਤੇ ਮਕੈਨਿਕ ਦੇ ਤੌਰ ਤੇ ਕੰਮ ਕਰਨ ਵਾਲਾ ਇਹ ਨੌਜਵਾਨ ਪਿੰਡ ਮੰਡਵਾਲਾ ਦਾ ਰਹਿਣ ਵਾਲਾ ਸੀ ਅਤੇ ਰੋਜ਼ਾਨਾ ਦੀ ਤਰ੍ਹਾਂ ਆਪਣੀ ਬਾਈਕ ਤੇ ਸਵਾਰ ਹੋ ਕੇ ਤਲਵੰਡੀ ਭਾਈ ਆਪਣੇ ਕੰਮ ਤੇ ਜਾ ਰਿਹਾ ਸੀ ਕਿ ਅਚਾਨਕ ਪਿੰਡ ਦੇ ਮੋੜ ਤੇ ਪਹੁੰਚਦਿਆਂ ਹੀ ਇਹ ਹਾਦਸਾ ਵਾਪਰ ਗਿਆ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਬਾਈ ਕੋਈ ਬਰੀਜਾ ਗੱਡੀ ਸੀਗੀ, ਉਧਰੋਂ ਮੁੱਦਕੀ ਸਾਈਡ ਤੋਂ ਆ ਰਹੀ ਸੀਗੀ ਇੱਧਰ faridkot ਸਾਈਡ ਨੂੰ। ਇਹ ਲੜਕਾ ਆਪਦੀ ਸਾਈਡ ਜਾ ਰਿਹਾ ਸੀਗਾ, ਤਲਵੰਡੀ ਕੰਮ ਤੇ ਲੱਗਿਆ ਹੋਇਆ। ਉਹ ਕਿਤੇ ਓਵਰਟੇਕ ਹੋ ਕੇ, ਓਵਰ ਸਪੀਡ ਸੀਗੀ ਗੱਡੀ ਤੇ ਫੁੱਟਪਾਥ ਦੇ ਉੱਤੋਂ ਟੱਪ ਕੇ ਇਹਦੇ ਵਿੱਚ ਆ ਕੇ ਵੱਜੀ ਹੈ।
ਕਿੰਨੇ ਕੁ ਸੱਟਾਂ ਲੱਗੀਆਂ?
ਕਾਫੀ ਸੱਟਾਂ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਮੰਡ ਵਾਲਾ ਪਿੰਡ।
ਉਮਰ ਕਿੰਨੀ ਕੁ?
ਉਮਰ ਬਾਈ ਕੁ ਸਾਲ।
ਇਹ ਗੱਡੀ ਆਪਣੀ ਬਰੇਜ਼ਾ ਗੱਡੀ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਇੱਧਰੋਂ ਮੁੰਡਾ ਜਿਹੜਾ ਆ ਇਹ ਆਪਣੇ ਨਾਲ ਦੇ ਪਿੰਡ ਦਾ ਮੰਡ ਵਾਲੇ ਦਾ ਆ ਤੇ ਗੱਡੀ ਜ਼ਿਆਦਾ ਸਪੀਡ ਸੀ ਇੱਕ ਗੱਡੀ ਦੀ ਤੇ ਡਿਵਾਈਡਰ ਪਾਰ ਕਰਕੇ ਦੂਜੀ ਸਾਈਡ ਆ ਕੇ ਗੱਡੀ ਉਹਦੇ ਮੋਟਰਸਾਈਕਲ 'ਚ ਆ ਕੇ ਵੱਜੀ ਤੇ ਵੈਸੇ ਮੁੰਡਾ ਜ਼ਿਆਦਾ ਗੰਭੀਰ ਆ, ਜ਼ਖਮੀ ਆ ਤੇ ਹੁਣ ਉਹਨੂੰ faridkot ਹਸਪੀਟਲ ਲੈ ਕੇ ਗਏ ਹੋਏ ਆ ਜੀ। ਤੇ ਗੱਡੀ ਬਰੇਜ਼ਾ ਗੱਡੀ ਸੀ, ਜ਼ਿਆਦਾ ਰਫ਼ਤਾਰ ਹੋਣ ਕਰਕੇ ਡਿਵਾਈਡਰ ਟੱਪ ਕੇ ਤੇ ਉਹਦੇ ਵਿੱਚ ਆ ਕੇ ਵੱਜੀ ਇਹ।
ਅਹ ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਹੈ?
ਹਾਲਾਤ ਤਾਂ ਵੈਸੇ ਉਹਨਾਂ ਦੇ ਜ਼ਿਆਦਾ ਹੀ ਗੰਭੀਰ ਆ ਜੀ, ਮੁੰਡੇ ਦੇ ਜ਼ਿਆਦਾ ਗੰਭੀਰ ਆ। ਅਜੇ ਵੈਸੇ ਤਾਂ ਗੱਡੀ ਵਾਲੇ ਨੂੰ ਵੀ ਲੈ ਕੇ ਗਏ ਆ, ਜ਼ਿਆਦਾਤਰ ਗੰਭੀਰ ਜ਼ਿਆਦਾ ਮੁੰਡੇ ਦੇ ਜ਼ਖਮੀ ਆ, ਮੁੰਡਾ ਜ਼ਿਆਦਾ ਹੀ ਸੀਰੀਅਸ ਆ ਕਿਉਂਕਿ ਮੋਟਰਸਾਈਕਲ ਦਾ ਤਾਂ ਕੁਛ ਵੀ ਰਿਹਾ ਨਹੀਂ ਵੀ, ਜ਼ਿਆਦਾ ਜ਼ਖਮੀ ਆ ਮੁੰਡਾ ਉਹ।
ਜੀ ਸਾਡੇ ਪਿੰਡ ਮੰਡ ਵਾਲੇ ਦਾ ਹੀ ਸੀਗਾ ਜੀ, ਸਾਨੂੰ ਪਿੰਡ ਫੋਨ ਗਏ ਜੀ, ਅਸੀਂ ਬਸ ਉੱਥੋਂ ਆਏ ਆ ਜੀ। ਆ ਕੇ ਅਸੀਂ ਜਦੋਂ ਮੌਕੇ ਦੇ ਹਾਲਾਤ ਵੇਖੇ ਜੀ, ਉਹ ਪੁੱਠੀ ਸਾਈਡ ਤੋਂ ਗੱਡੀ ਜੀ ਵੇਖ ਲਓ ਕਿੰਨੀ ਵਾਰ ਤੋਂ ਇੱਧਰ ਆ ਕੇ ਉਲਟ ਸਾਈਡ ਆ ਕੇ ਗੱਡੀ ਵੱਜੀ ਹੈ ਜੀ। ਤੇ ਇਹ ਤੁਸੀਂ ਬਾਕੀ ਮੌਕੇ ਦੇ ਹਾਲਾਤ ਵੇਖ ਚੁੱਕੇ ਆ ਜੀ। ਤੇ ਬਾਕੀ ਮੁੰਡੇ ਨੂੰ ਮੈਡੀਕਲ ਲੈ ਗਏ ਆ ਜੀ ਉੱਥੇ, ਤੇ ਅੱਗੇ ਪਤਾ ਲੱਗੂਗਾ ਜੀ। ਬਰੀਜਾ ਗੱਡੀ ਹੈ ਜੀ, ਉਹ ਵੱਜੀ ਹੈ ਜੀ।
ਅਹ ਉੱਥੋਂ ਕੋਈ ਸੰਪਰਕ ਹੋਇਆ ਮੁੰਡੇ ਦਾ?
ਹਾਂਜੀ,
ਮੈਡੀਕਲ ਸੰਪਰਕ ਹੋਇਆ ਕਿਸ ਤਰ੍ਹਾਂ ਦੇ ਹਾਲਾਤ?
ਨਹੀਂ ਹਾਲੇ ਸਾਡਾ ਤਾਂ ਨਹੀਂ ਹੋਇਆ ਜੀ, ਲੈ ਕੇ ਗਏ ਵੇ ਆ ਜੀ ਬੱਚੇ ਨੂੰ ਮੈਡੀਕਲ ਲੈ ਕੇ ਗਏ ਵੇ ਆ। ਤੇ ਬਾਕੀ ਹੁਣ ਜਾ ਕੇ ਵੇਖਦੇ ਆ। ਅਸੀਂ ਤਾਂ ਮੌਕੇ ਤੇ ਹਜੇ ਇੱਥੇ ਹੀ ਆਏ ਆ ਜੀ। ਸਾਡੇ ਆ ਪਿੰਡ ਦੇ ਜਿੰਨੇ ਵੀ ਅ, ਬੰਦੇ ਆ ਜੀ ਇੱਥੇ ਆਏ ਆ ਜੀ ਵੇਖਣ। ਅਸੀਂ ਆ ਕੇ ਜਦੋਂ ਵੇਖਿਆ ਜੀ ਬਹੁਤ ਅ, ਹਾਲ ਮੰਨ ਕੇ ਵੀ ਆ ਮੋਟਰਸਾਈਕਲ ਦੇ ਬਹੁਤ ਗੰਭੀਰ ਹਾਲਾਤ ਆ ਤੇ ਉਧਰ ਗੱਡੀ ਵੇਖ ਲਓ, ਏਅਰ ਬੈਗ ਖੁੱਲੇ ਆ ਜੀ ਗੱਡੀ ਦੇ ਵੀ। ਦਸ ਪੰਦਰਾਂ ਕਰਮਾਂ ਘੱਟੋ ਘੱਟ ਮੋਟਰਸਾਈਕਲ ਨੂੰ ਖਿੱਚ ਕੇ ਲੈ ਕੇ ਆਈ ਹੈ ਜੀ ਗੱਡੀ ਉੱਥੋਂ। ਉਹ ਪਰਲੀ ਸਾਈਡ ਤੋਂ ਮੁੱਦਕੀ ਸਾਈਡ ਤੋਂ ਆਉਂਦੀ ਉਰਲੀ ਸਾਈਡ ਆ ਗਈ, ਇਹ ਵੇਖ ਲਓ ਜੀ, ਇੱਧਰਲੀ ਸਾਈਡ ਆ ਕੇ ਵੱਜੀ ਹੈ ਜੀ ਗੱਡੀ।